ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਪਹੁੰਚੇ ਹਾਂ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਜੈਮਲ ਦੇ ਕੋਲ ਪਹੁੰਚੇ ਹਾਂ। ਇੱਕ ਹੀ ਝੋਟੀ ਰਹਿ ਗਈ ਇਹਨਾਂ ਕੋਲ ਸੂਈ ਸਵਾਈ, ਇੱਕ ਸੇਲ ਕਰਤੀ ਆ। ਕਰਦੇ ਹਾਂ ਵਧੇਰੇ ਜਾਣਕਾਰੀ ਸਾਂਝੀ, ਬਣੇ ਰਹੋ ਜਰੂਰ ਐਂਡ ਤੱਕ ਜੀ। ਬਾਈ ਜੈਮਲ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਚੜ੍ਹਦੀ ਕਲਾ ਭਰਾ?
ਚੜ੍ਹਦੀ ਕਲਾ, ਚੜ੍ਹਦੀ।
ਓਕੇ ਰਿਪੋਰਟ ਆ?
Okay okay.
ਠੀਕ ਆ, ਐਡਰੈਸ ਕਰੀਏ ਨੋਟ।
ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਮੋਬਾਈਲ ਨੰਬਰ
ਉਨਾਸੀ ਅੱਠ ਸਤਾਹਠ ਉਣੰਜਾ ਨੌ ਚੁਰਾਨਵੇਂ।
ਕਿੰਨਵਾਂ ਸੂਆ ਝੋਟੀ?
ਸੂਆ ਵੀਰ ਜੀ ਪਹਿਲਾ।
ਤੇ ਦੁੱਧ ਕੋਲ ਕਿੰਨਾ?
ਦੁੱਧ ਨੌ ਲੀਟਰ ਹੈ ਜੀ।
ਤੇ ਬੱਚਾ ਮਗਰ?
ਕੱਟੀ।
ਕੱਟੀ ਆ ਗਈ ਕਾਲੀ ਸ਼ਾਹ ਹਨਾ?
ਹਾਂਜੀ ਹਾਂਜੀ, ਕਾਲੀ ਮੋੜਾ।
ਮੋਹਰਾ ਚ। ਤੇ ਨੌ ਕਿਲੋ ਦੁੱਧ ਆ। ਪਹਿਲਾ ਸੂਆ ਪਲੂਣ ਸੂਈ ਹੋਈ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਚੋਣ ਓਕੇ ਆ?
Okay okay.
ਠੀਕ ਆ। ਲਓ ਸੱਜਣੋ, ਚੋਣ ਚਾਣ ਓਕੇ ਆ। ਤੇ ਫੌਜੀ ਸਾਹਿਬ ਤੋਰਾ ਤਾਰਾ ਕਰਵਾ ਦਿਓ ਚੈੱਕ। ਕੱਦ ਕਾਠ ਫੁੱਲ ਵੱਡਾ ਏ, ਪਲੂਣ ਗਿਣ ਲਓ ਸੂਈ ਆ ਤੇ ਬਾਕੀ ਛੋਟੇ ਢਾਂਚੇ ਦੀ ਨਹੀਂ ਆ। ਕਈ ਪਹਿਲਾਂ ਹੁੰਦੀਆਂ ਛੋਟੇ ਢਾਂਚੇ ਦੇ ਵਿੱਚ ਕੱਦ ਕਾਠ ਜਿਹੜਾ ਤੇ ਛੋਟਾ ਹੁੰਦਾ, ਮਧਰੀਆਂ ਗੋਡੀਆਂ 'ਚ, ਇਹ ਵੱਡੇ ਢਾਂਚੇ 'ਚ ਆ। ਤੋਰਾ ਤਾਰਾ ਬਹੁਤ ਸੋਹਣਾ ਲੱਗਾ ਝੋਟੀ ਨੂੰ। ਨੌ ਕੁ ਕਿਲੋ ਮਿਲਕਿੰਗ ਤੋਂ ਜਿਹੜੀ ਇਹ ਬਿਲਕੁਲ ਚੱਲ ਰਹੀ ਆ ਤੇ ਬਾਕੀ ਕੋਈ ਦਸ ਦੇ ਦੇ ਬਾਰਾਂ ਦੇ ਦੇ, ਇਹ ਗਾਂ ਅਗਲੇ ਦੀ ਸਾਂਭ ਦਾ।
ਠੰਡੀ ਸੀਲ ਹੋਣੀ, ਠੰਡੀ ਸੀਲ, ਬਿਲਕੁਲ ਠੰਡੀ।
ਹਾਂ, ਠੰਡੀ ਸੀ ਲੋਕ। ਅੱਛਾ ਜੀ, ਵਾਹ ਜੀ ਵਾਹ। ਇਸ ਤਰ੍ਹਾਂ ਹੀ ਪਹਿਲਾਂ ਬਹਿਣ ਨਹੀਂ ਦਿੰਦੀਆਂ ਜੀ ਹਨਾ।
ਲਓ ਜੀ, ਨਾ ਮੈਂ ਨਾ ਇੱਧਰ
ਹੂੰ, ਧਾਰ ਮੰਗਦੀ ਹਨਾ, ਦੇ ਦੋ ਧਾਰ ਕਰਮਾਂ ਵਾਲੀ ਨੂੰ। ਚਲੋ ਕੋਈ ਨਹੀਂ। ਤੇ ਨੌ ਕਿਲੋ ਰੈਡੀ ਦੁੱਧ ਹਨਾ।
ਹਾਂਜੀ ਹਾਂਜੀ।
ਠੀਕ ਆ ਬਾਈ ਜੈਮਲ, ਫਿਰ ਕਿੰਨੇ ਕੁ ਦੀ ਦੇ ਦਈਏ?
ਇਹ ਵੀਰ ਜੀ ਨਾ ਆਪਾਂ ਲੱਖ ਕਰਨਾ ਤੇ ਨਾ ਆਪਾਂ ਇੱਕ ਪੰਜ, ਆਪਾਂ ਸਿਰਫ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤੇ ਹਾਂ ਨਾ
ਹਾਂ ਨਾ ਕੋਈ ਕਰ ਦਾਂਗੇ ਮਾਨਤਾ,
ਬਾਨਵੇਂ ਦੀ ਹੋਊ।
ਚੱਲ ਦੇ ਦਾਂਗੇ।
ਠੀਕ ਆ, ਲਓ ਜੀ, ਇਹ ਬਾਨਵੇਂ ਹਜ਼ਾਰ ਦੀ ਜੈਸ ਨੂੰ ਸੱਜਣੋਂ ਜਿਹੜੀ ਕਰਤੀ ਆ। ਤੇ ਜਿਹੜਾ ਟਾਈਮ ਦਾ ਅੰਦਾਜ਼ਾ ਢਾਈ ਕੁ ਵਜੇ ਦੁਪਹਿਰ ਦਾ ਜੀ, ਇਹ ਅੰਦਾਜ਼ਾ ਲਾ ਲਿਓ ਕਿ ਕਿੰਨਾ ਕੁ ਸ਼ਾਮ ਨੂੰ ਹੋਰ ਇਹਨੇ ਅਡਰ ਕੁਆਲਿਟੀ ਤਿਆਰ ਕਰਨੀ ਆ। ਬਾਕੀ ਸੋਹਣੀ ਆ ਝੋਟੀ, ਥੱਲੇ ਵਾ ਸੋਹਣਾ ਲੱਗਾ ਤੇ ਕੱਦ ਕਾਠ ਫੁੱਲ ਵੱਡਾ ਜੀ। ਖਰੀਦਦਾਰੀ ਕਰਿਓ ਜਿਹਦੇ ਮਨ ਨੂੰ ਲੱਗ ਗਈ ਬਾਨਵੇਂ ਹਜ਼ਾਰ ਦੇ ਵਿੱਚ, ਪਿਆਰ ਮੁਹੱਬਤ ਹੋਰ ਹੋ ਜਾਊਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।